Amrinder Singh Raja Warring, ਜੋ ਕਿ ਗਿੱਦੜਬਾਹਾ ਤੋਂ ਕਾਂਗਰਸੀ ਵਿਧਾਇਕ ਨੇ, ਉਹਨਾਂ ਤੇ ਇਲਜ਼ਾਮ ਲੱਗੇ ਨੇ। ਮਾਨਸਾ ਪੁਲਿਸ ਦੇ SSP ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸਰਦੂਲਗੜ੍ਹ ਤੋਂ ਇੱਕ ਨਸ਼ਾ ਤਸਕਰੀ ਦੇ ਮੁਲਜ਼ਮ ਦੇ ਵਿੱਚ ਗੁਰਲਾਲ ਸਿੰਘ ਨਾਮ ਦਾ ਸ਼ਖਸ ਫੜਿਆ ਗਿਆ ਸੀ, ਜਿਸ ਨੇ ਦੱਸਿਆ ਹੈ ਕਿ ਉਸਦੇ ਰਾਜਾ ਵੜਿੰਗ ਦੇ ਨਾਲ ਸਬੰਧ ਨੇ।
ਗੁਰਲਾਲ ਸਿੰਘ ਦੇ ਇੱਕ ਮਨਜੀਤ ਸਿੰਘ, ਜੋ ਬਲਾਕ ਸੰਮਤੀ ਦਾ ਚੇਅਰਮੈਨ ਹੈ ਪਿੰਡ ਫੂਲੇ ਵਾਲਾ, ਜ਼ਿਲ੍ਹਾ ਮੁਕਤਸਰ ਦੇ ਵਿੱਚ, ਉਹਦੇ ਨਾਲ ਬਹੁਤ ਦੇਰ ਤੋਂ ਸੰਬੰਧ ਹੈ, ਕਿਉਂਕਿ ਗੁਰਲਾਲ ਸਿੰਘ ਇੱਕ ਕਤਲ ਦੇ ਮੁਕੱਦਮੇ ਵਿੱਚ, ਇੱਕ ਇਰਾਦਾ ਕਤਲ ਦੇ ਮੁਕੱਦਮੇ ਵਿੱਚ ਵੀ ਮਤਲੂਬ ਰਿਹਾ। ਉਸ ਵੇਲੇ ਤੋਂ ਇਹ ਮਨਜੀਤ ਸਿੰਘ ਫੁੱਲੇਵਾਲਾ ਦਾ ਮਿੱਤਰ ਹੈ। ਮਨਜੀਤ ਸਿੰਘ ਹੀ ਇਸ ਨੂੰ ਰਾਜਾ ਵੜਿੰਗ, ਜੋ ਗਿੱਦੜਬਾਹੇ ਤੋਂ ਕਾਂਗਰਸ ਦੇ MLA ਨੇ, ਉਹਨਾਂ ਨੂੰ ਲੈ ਕੇ ਉਸ ਨੂੰ 2 ਲੱਖ ਰੁਪਇਆ ਪਹਿਲਾਂ ਫੰਡ ਦੇ ਕੇ ਆਇਆ। ਉਸ ਤੋਂ ਬਾਅਦ ਫੇਰ ਦੋ ਦਫਾ ਚੰਡੀਗੜ੍ਹ ਜਾ ਕੇ ਫੰਡਿੰਗ ਕਰਕੇ ਆਉਂਦਾ ਰਿਹਾ। ਮਨਜੀਤ ਸਿੰਘ ਹੁਣ ਇੱਕ ਬੜੇ ਘਿਨਾਉਣੇ ਕਤਲ ਦੇ ਵਿੱਚ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ। ਉਹ ਇਸ ਦਾ ਮਿੱਤਰ ਸੀ ਤੇ ਨਾਲ ਰਾਜਾ ਵੜਿੰਗ ਨੂੰ ਫਿਰ ਸਿੱਧੀ ਇਹਨੇ ਯਾਰੀ ਦੋਸਤੀ ਪਾ ਲਈ ਸੀ। ਰਾਜਾ ਵੜਿੰਗ ਨੂੰ ਇਹਨੇ ਦੱਸਿਆ ਸੀ ਮਨਜੀਤ ਸਿੰਘ ਨੇ ਕਿ ਇਹ ਸਮਗਲਰ ਹੈ, ਸਮੈਕ ਤੇ ਅਫੀਮ ਵੇਚਦਾ। ਰਾਜਾ ਵੜਿੰਗ ਨੇ ਇਹਨੂੰ ਦੱਸਿਆ ਕਿ ਕੋਈ ਗੱਲ ਨਹੀਂ, ਹਰਿਆਣਾ 'ਚ ਤਾਂ ਸਾਡੀ ਕਾਂਗਰਸ ਦੀ ਸਰਕਾਰ ਹੈ, 2012 ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਸੀ, ਇੱਥੇ ਵੀ ਸਾਡੀ ਸਰਕਾਰ ਆ ਜਾਣੀ ਹੈ, ਤੂੰ ਖੁੱਲ੍ਹ ਕੇ ਕੰਮ ਕਰੀਂ, ਬੇਫਿਕਰੀ ਰੱਖੀਂ, ਕੋਈ ਤੈਨੂੰ ਹੱਥ ਨਹੀਂ ਲਾਊ, ਤੂੰ ਨਿਸ਼ਚਿੰਤ ਹੋ ਕੇ ਕੰਮ ਕਰੀਂ। ਇਹਦਾ ਜਿਹੜਾ ਮੋਬਾਈਲ ਫੋਨ ਆ, ਉਹਦੇ 'ਚ ਰਾਜਾ ਵੜਿੰਗ ਦਾ ਫੋਨ ਨੰਬਰ ਫੀਡ ਹੈ। ਉਹ ਬਾਕੀ ਅਸੀਂ ਅਜੇ ਪੜਤਾਲ ਕਰ ਰਹੇ ਹਾਂ ਕਿ ਕਦੋਂ ਕਦੋਂ ਕਾਲ ਡਿਟੇਲ ਕਿਵੇਂ ਕਿਵੇਂ ਹੋਈ ਹੈ। ਉਹਨਾਂ ਨੂੰ ਪੁੱਛਾਂ ਗਿੱਛਾਂਗੇ, ਬਾਕੀ ਜੋ ਜੋ ਸਬੂਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਤਫਤੀਸ਼ ਕਰਾਂਗੇ ਜੀ।
ਮੈਂ ਇਹ ਚਾਹੁੰਦਾ ਕਿ ਉਹ ਮੇਰੀ ਪਹਿਲਾਂ ਤਾਂ ਕਾਲ ਡਿਟੇਲ ਵਿਖਾਉਣ, ਦੂਸਰੀ ਗੱਲ ਮੈਨੂੰ ਇਹ ਸਬੂਤ ਕਰਨ ਵੀ ਕਿੱਥੇ ਕਿੱਥੇ ਕਦੋਂ ਕਦੋਂ ਪੈਸੇ ਦਿੱਤੇ। 2012 ਚ ਸਾਡੀ ਸਰਕਾਰ ਆ ਜਾਏਗੀ, ਫਿਰ ਆਈ ਨਹੀਂ, ਹਾਂ, ਫਿਰ ਉਹ ਕਿਉਂ ਨਸ਼ਾ ਵੇਚ ਰਿਹਾ ਹੈ? ਠੀਕ ਹੈ, ਜੇ ਮੈਂ ਕਿਹਾ ਵੀ ਮੇਰੇ ਕਹਿਣ ਤੋਂ ਮਤਲਬ ਸਿੱਧਾ ਸਿੱਧਾ ਤੁਸੀਂ ਸੁਣ ਰਹੇ ਹੋ ਵੀ ਉਹ ਕਹਿੰਦਾ ਜਿਵੇਂ ਇੱਕ FIR ਦਰਜ ਕੀਤੀ ਜਾਂਦੀ ਹੈ ਜਾਂ ਇੱਕ ਮਾਮਲੇ ਨੂੰ ਬਣਾ ਕੇ ਲਿਖਿਆ ਜਾਂਦਾ ਹੈ ਕਿ ਬਈ 2012 ਸਰਕਾਰ ਆਏਗੀ ਫਿਰ ਆਪਾਂ ਨਸ਼ਾ ਵੇਚਿਆ ਕਰਾਂਗੇ, ਤੇਰਾ ਬਕਾਇਆ ਕਰਾਂਗੇ। ਇਹ ਸਿੱਧਾ ਝੂਠਾ ਇਲਜ਼ਾਮ ਲਾਇਆ ਜਾ ਰਿਹਾ ਹੈ। ਨਾ ਤਾਂ ਕੋਈ ਐਸੀ ਗੱਲ ਹੋਈ। ਹਾਂ, ਜਿਹੜਾ ਮਨਜੀਤ ਸਿੰਘ ਫੂਲੇ ਵਾਲਾ ਹੈ ਉਹ ਬਲਾਕ ਸੰਮਤੀ ਦਾ ਮੈਂਬਰ ਕਾਂਗਰਸ ਦਾ, ਜਿਹਨੂੰ ਕਿ ਮੁਕਤਸਰ ਦੇ ਸਾਰੇ ਕਾਂਗਰਸੀ ਲੀਡਰ ਜਾਣਦੇ ਹੈ, ਉਹਨੂੰ ਉਹ ਅੱਜ 2.5 ਸਾਲਾਂ ਚ ਉਹਨੇ ਮਰਡਰ ਕੀਤਾ ਹੈ ਨਹੀਂ ਕੀਤਾ ਹੈ, ਉਹ 120 ਬੀ ਚ ਮਰਡਰ ਦੇ ਕੇਸ ਦੇ ਅੰਦਰ ਹੈਗਾ।
ਜੀ
ਮੈਂ ਉਹ ਮਨਜੀਤ ਸਿੰਘ ਦੀ ਕੋਈ ਉਹ ਨਹੀਂ ਕਰ ਰਿਹਾ। ਹਾਂ, ਮਨਜੀਤ ਸਿੰਘ ਮੈਨੂੰ ਜਾਣਦਾ ਸੀ, ਅਗਰ ਕੋਈ ਬੰਦਾ ਮਿਲਿਆ ਵੀ ਹੋਵੇ, ਲੇਕਿਨ ਮੈਨੂੰ ਸਬੂਤ ਕਰਨ ਕਿ ਮੈਨੂੰ 2 ਲੱਖ ਰੁਪਇਆ ਦਿੱਤਾ ਹੈ, ਮੇਰੇ ਨਾਲ ਕਦੇ ਫੋਨ ਕਾਲ ਦੀ ਡਿਟੇਲ ਵਿਖਾਉਣ। ਜੇ ਉਹਦੇ ਫੋਨ ਦੇ ਵਿੱਚ ਮੇਰਾ ਨੰਬਰ ਫੀਡ ਹੈ, ਜੇ ਮਨਮੋਹਨ ਸਿੰਘ ਜੀ ਦਾ ਕੋਈ ਜਾਂ ਕੋਈ ਮੋਦੀ ਜੀ ਦਾ, ਬਾਦਲ ਸਾਹਿਬ ਦਾ, ਸੁਖਬੀਰ ਜੀ ਦਾ ਕੋਈ ਨੰਬਰ ਫੀਡ ਕਰੀ ਫਿਰਦਾ ਹੈ ਨੰਬਰ, ਇਹਦਾ ਮਤਲਬ ਇਹ ਨਹੀਂਗਾ ਕਿ ਉਹਦੇ ਤੇ ਉਹ ਇਲਜ਼ਾਮ ਲੱਗ ਜਾਣ ਵੀ ਉਹ ਦੋਸ਼ੀ ਹੈ ਜਾਂ ਉਹਨੇ ਕੋਈ ਅਪਰਾਧ ਕੀਤਾ ਜਾਂ ਉਹ ਕੋਈ ਨਾਲ ਉਹਦੇ ਨਾਲ ਉਹਦੀ ਹਿੱਸੇਦਾਰੀ ਸੀ।
ਜੀ ਜੀ
ਕਿਤੇ ਕੋਈ ਮੇਰੀ ਇਸ ਤਰ੍ਹਾਂ ਦੀ ਕੋਈ ਪੁਖਤਾ ਸਬੂਤ ਦੇਣ, ਫੇਰ ਮੰਨਿਆ ਜਾ ਸਕਦਾ ਕਿ ਹਾਂ ਰਾਜਾ ਵੜਿੰਗ ਦੋਸ਼ੀ ਹੈ। ਇਹ ਨਹੀਂ ਕਿ ਨੰਬਰ ਫੀਡ ਹੈ, ਉਹਨਾਂ ਨੇ ਕਿਹਾ ਤੁਹਾਨੂੰ ਨੰਬਰ ਫੀਡ ਹੈ।
ਜੀ
ਇੰਨਾ ਇਲਜ਼ਾਮ ਲਾਉਣ ਤੋਂ ਪਹਿਲਾਂ ਕਾਲ ਡਿਟੇਲ ਨਿਕਾਲ ਕਢਾ ਲੈਣ, ਇੰਨਾ ਇਲਜ਼ਾਮ ਤੋਂ ਪਹਿਲਾਂ ਕੋਈ ਪੁਖਤਾ ਸਬੂਤ, ਚੰਡੀਗੜ੍ਹ ਕਿੱਥੇ ਪੈਸੇ ਦਿੱਤੇ, ਕਿੱਥੋਂ ਪੈਸੇ ਕਢਾਏ, ਕਿੰਨੇ ਕਢਾਏ, ਕਿੰਨੇ ਵਜੇ ਕਢਾਏ। ਅੱਜ ਕੱਲ੍ਹ
ਤੁਸੀਂ ਕਹਿ ਰਹੇ ਹੋ ਕਿ ਸੀਬੀਆਈ ਜਾਂਚ ਜੇਕਰ ਇਸ ਮਾਮਲੇ ਦੀ ਹੁੰਦੀ ਹੈ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੈ, ਤੁਸੀਂ ਖੁਦ ਮੰਗ ਕਰ ਰਹੇ ਹੋ ਸੀਬੀਆਈ ਜਾਂਚ ਦੀ। ਇਸ ਮਸਲੇ ਨੂੰ ਲੈ ਕੇ ਖੁਦ ਜਾਓਗੇ ਅਦਾਲਤ?
ਮੈਂ ਅਦਾਲਤ ਤੋਂ ਪਹਿਲਾਂ ਮੈਂ ਆਪਦੀ ਇਹਨਾਂ ਨੂੰ ਕਹਾਂਗਾ ਇਨਕੁਆਰੀ, ਔਰ ਜਿੱਥੇ ਵੀ ਮੈਨੂੰ ਕਾਨੂੰਨ ਦਾ ਆਸਰਾ ਲੈਣਾ ਪਿਆ, ਆਪਦੇ ਪਾਰਟੀ ਦੇ ਲੀਡਰਾਂ ਨਾਲ ਗੱਲ ਕਰਕੇ ਕਾਨੂੰਨ ਦਾ ਆਸਰਾ ਵੀ ਲਵਾਂਗੇ ਔਰ ਜੋ ਵੀ ਕਰਨਾ ਪਿਆ ਉਹ ਕਰਾਂਗੇ। ਮੈਂ ਗੱਲ ਕਰਾਂਗਾ ਸਾਰਾ। ਕੱਲ ਅਸੀਂ ਪ੍ਰੈਸ ਕਾਨਫਰੰਸ ਮੈਂ ਸੁਨੀਲ ਜਾਖੜ ਜੀ ਨਾਲ, ਪ੍ਰਤਾਪ ਬਾਜਵਾ ਜੀ ਨਾਲ ਗੱਲ ਕਰਕੇ ਜੋ ਵੀ ਪਾਰਟੀ ਫੈਸਲਾ ਲਏਗੀ ਕਰਾਂਗੇ। ਲੇਕਿਨ ਇਹ ਬੇਬੁਨਿਆਦੀ ਮੇਰੇ ਤੇ ਇਲਜ਼ਾਮ ਲਾਏ ਗਏ ਨੇ, ਮੈਂ ਇਹਨਾਂ ਨੂੰ ਸਿਰੇ ਤੋਂ ਨਕਾਰਦਾ ਹੋਇਆ, ਮੈਂ ਇਹਨਾਂ ਨੂੰ ਨਕਾਰਦਾ ਔਰ ਇਹ ਬੇਬੁਨਿਆਦੀ ਔਰ ਝੂਠੇ ਇਲਜ਼ਾਮ ਮੇਰੇ ਤੇ ਲਾਏ। ਬਿਨਾਂ ਕਿਸੇ ਆਦਮੀ ਨੂੰ ਓਨਾ ਚਿਰ ਮੁਲਜ਼ਮ ਨਾ ਸਮਝੋ ਜਿੰਨਾ ਚਿਰ ਉਹਦੇ ਖਿਲਾਫ ਕੋਈ ਸਬੂਤ ਨਾ ਹੋਣ। ਮੈਂ ਇਹ ਬੇਨਤੀ ਕਰਨੀ ਚਾਹੁੰਦਾ।
ਗਿੱਦੜਬਾਹਾ ਤੋਂ ਕਾਂਗਰਸੀ ਵਿਧਾਇਕ Amrinder Singh Raja Warring ਤੇ ਇਲਜ਼ਾਮ ਲੱਗੇ ਨੇ ਨਸ਼ਾ ਤਸਕਰਾਂ ਦੇ ਨਾਲ ਸਬੰਧ ਹੋਣ ਤੇ। ਇਹ ਇਲਜ਼ਾਮ ਲਾਏ ਨੇ ਗੁਰਲਾਲ ਸਿੰਘ ਨਾਮ ਦੇ ਨਸ਼ਾ ਤਸਕਰੀ ਦੇ ਮੁਲਜ਼ਮ ਨੇ, ਜਿਸ ਨੂੰ ਕਿ ਸਰਦੂਲਗੜ੍ਹ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਮਾਨਸਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮਾਨਸਾ ਪੁਲਿਸ ਦੇ ਐਸਐਸਪੀ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ, ਪਰ ਰਾਜਾ ਵੜਿੰਗ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ ਅਤੇ ਨਾਲ ਹੀ ਆਖਿਆ ਕਿ ਇਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਸਿਆਸਤ ਕੀਤੀ ਜਾ ਰਹੀ ਹੈ। ਉਹ ਕਾਨੂੰਨ ਦਾ ਦਰਵਾਜ਼ਾ ਵੀ ਖੜਕਾਉਣਗੇ, ਪਰ ਕੱਲ ਨੂੰ ਸਭ ਤੋਂ ਪਹਿਲਾਂ ਉਹ ਆਪਣੀ ਪਾਰਟੀ ਦੇ ਲੀਡਰਾਂ ਦੇ ਨਾਲ ਗੱਲਬਾਤ ਕਰਨਗੇ। ਉਸ ਤੋਂ ਬਾਅਦ ਹੀ ਦੇਖਿਆ ਜਾਏਗਾ ਕਿ ਅਗਲਾ ਰਸਤਾ ਕੀ ਹੋਏਗਾ, ਅਗਲਾ ਕਦਮ ਕੀ ਹੋਏਗਾ Amrinder Singh Raja Warring ਦਾ। ਇਹ ਦੇਖਣ ਲਾਇਕ ਰਹੇਗਾ। ਕੱਲ ਨੂੰ ਪਾਰਟੀ ਦੇ ਲੀਡਰਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੀ ਉਹ ਤੈਅ ਕਰਨਗੇ।